ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota। ਅੱਜ ਆਪਾਂ ਉਸ ਅਹਿਮ ਵਿਸ਼ੇ ਤੇ ਗੱਲ ਕਰਾਂਗੇ ਜਿਹੜਾ ਪੂਰੀ ਦੁਨੀਆ ਦੇ ਵਿੱਚ ਬੜਾ ਕਈ ਦਿਨਾਂ ਤੋਂ, ਪਿਛਲੇ 3-4 ਦਿਨਾਂ ਤੋਂ ਬੜਾ ਭਖਿਆ ਹੋਇਆ ਵਾ। ਦੋਸਤੋ, ਸਾਡੀ ਵੀਡੀਓ ਨੂੰ ਪੂਰੇ ਐਂਡ ਤੱਕ ਦੇਖਿਓ। ਮੈਂ ਖਾਸ ਤੌਰ ਤੇ ਕਹੂੰਗਾ, ਇਸ ਵੀਡੀਓ ਨੂੰ ਚੱਲਣ ਤੋਂ ਪਹਿਲਾਂ ਜੇ ਕਿਸੇ ਕੋਲ ਟਾਈਮ ਹੈ ਤਾਂ 10 ਮਿੰਟ ਜ਼ਰੂਰ ਸੁਣਿਓ, ਅਦਰਵਾਈਜ਼ ਮੇਰਾ ਖਿਆਲ ਸਮਾਂ ਨਾ ਖਰਾਬ ਕਰਿਓ। ਸਾਡੀ ਵੀਡੀਓ ਨੌਜਵਾਨਾਂ ਤੱਕ ਜਾਣੀ ਚਾਹੀਦੀ ਹੈ। ਮੇਰੀ ਇੱਕ ਬੇਨਤੀ ਇਹ ਵੀ ਜ਼ਰੂਰੀ ਹੈ ਕਿ ਸਾਡੀ ਵੀਡੀਓ ਨੂੰ ਸਾਡੇ ਦੇਸ਼ ਦੇ ਨੌਜਵਾਨਾਂ ਤੱਕ ਜ਼ਰੂਰ ਪਹੁੰਚਾ ਦਿਓ, ਆਪਣੇ ਬੱਚਿਆਂ ਨੂੰ ਦਿਖਾਓ। ਤੇ ਮੇਰੇ ਨਾਲ ਜਿਹੜੇ ਸਾਥੀ ਜੁੜੇ ਹੋਏ ਨੇ, ਉਹ ਬਹੁਤੇ ਮਜ਼ਦੂਰ ਨੇ, ਮਜ਼ਦੂਰ ਵਰਗ ਨਾਲ ਜੁੜੇ ਹੋਏ ਨੇ, ਹਨਾ? ਤੇ ਕੁਝ ਹੋਰ ਵੀ ਹਮਖਿਆਲੀ ਸਾਥੀ ਹੋਣਗੇ, ਕੁਝ ਆਲੋਚਕ ਵੀ ਦੇਖਦੇ ਹੋਣਗੇ। ਪਰ ਜਿਹੜੇ ਮੇਰੇ ਹਮਖਿਆਲੀ ਦੋਸਤ ਨੇ, ਜਿਹੜੇ ਸਾਡੇ ਮਜ਼ਦੂਰ ਤਬਕੇ ਨਾਲ ਸੰਬੰਧਿਤ ਲੋਕ ਨੇ ਜਾਂ ਜੋ ਮਜ਼ਦੂਰਾਂ ਦੀ ਜ਼ਿੰਦਗੀ ਨੂੰ ਖੁਸ਼ਹਾਲ ਦੇਖਣਾ ਚਾਹੁੰਦੇ ਨੇ, ਉਹਨਾਂ ਸਾਥੀਆਂ ਨੂੰ ਬੇਨਤੀ ਕਰੂੰਗਾ ਕਿ ਉਹ ਇਸ ਵੀਡੀਓ ਨੂੰ ਮਜ਼ਦੂਰਾਂ ਦੇ ਮੁੰਡੇ ਕੁੜੀਆਂ ਤੱਕ ਲਾਜ਼ਮੀ ਪਹੁੰਚਾ ਦਿਓ। ਤੇ ਉਹ ਸਾਰੇ ਮੁੰਡੇ ਕੁੜੀਆਂ ਜਿਨ੍ਹਾਂ ਜਿਨ੍ਹਾਂ ਨੇ ਇਹ ਵੀਡੀਓ ਦੇਖੀ, ਉਹ ਕਮੈਂਟ ਜ਼ਰੂਰ ਕਰਿਓ। ਜਿਹੜਿਆਂ ਨੇ ਆਪਣੇ ਬੱਚਿਆਂ ਨੂੰ ਦਿਖਾਇਆ, ਉਹ ਵੀ ਕਮੈਂਟ ਕਰਿਓ। ਸੋ ਆਓ ਆਪਾਂ ਗੱਲ ਕਰਦੇ ਹਾਂ ਅੱਜ ਸਾਡੇ ਗੁਆਂਢੀ ਦੇਸ਼ ਨੇਪਾਲ ਦੇ ਬਾਰੇ। ਨੇਪਾਲ ਦੇ ਵਿੱਚ ਇੱਕ ਬੜਾ ਵੱਡਾ ਅੰਦੋਲਨ ਹੋਇਆ ਤੇ ਅੰਦੋਲਨ ਹੋਇਆ ਜੈਨ ਜ਼ੈਡ ਦੇ ਨਾਂ ਤੇ। ਜੈਨ ਜ਼ੈਡ ਇੱਕ ਉਹ ਜਨਰੇਸ਼ਨ ਜਿਹੜੀ 1997 ਤੋਂ ਲੈ ਕੇ ਜਨਮੀ ਹੈ, ਜਿਹਦੀ ਉਮਰ 20 ਤੋਂ 25 ਸਾਲ ਹੈ, ਔਰ ਜਿਸ ਜਨਰੇਸ਼ਨ ਨੇ ਸੋਸ਼ਲ ਮੀਡੀਆ ਰਾਹੀਂ ਪੂਰਾ ਗਿਆਨ ਲਿੱਤਾ ਤੇ ਆਪਦੇ ਦੁੱਖਾਂ ਨੂੰ ਸਮਝਿਆ ਕਿ ਸਾਡੇ ਦੇਸ਼ ਦੇ ਵਿੱਚ ਪਿਛਲੇ 17 ਸਾਲਾਂ ਤੋਂ ਤੂੰ ਉੱਤਰ ਕਾਟੋ ਮੈਂ ਚੜ੍ਹਾਂ ਵਾਲਾ ਜੋ ਖੇਲ ਸੀ, ਉਹ ਚੱਲਦਾ ਆ ਰਿਹਾ ਸੀ। ਪਹਿਲਾਂ ਉੱਥੋਂ ਦੇ ਲੋਕਾਂ ਨੇ, ਕਮਿਊਨਿਸਟ ਵਿਚਾਰਧਾਰਾ ਦੇ ਲੋਕਾਂ ਨੇ ਪਹਿਲਾਂ ਰਾਜਾਸ਼ਾਹੀ ਨੂੰ ਖਤਮ ਕਰਕੇ ਜਿਹੜਾ ਹੈ ਲੋਕਤੰਤਰ ਲਿਆਂਦਾ ਸੀ, ਪਰ ਲੋਕਤੰਤਰ ਦੇ ਲੀਚੜ ਬਾਂਦਰ ਫਿਰ ਉਹਨਾਂ ਨੇ ਉਹੀ ਕੁਝ ਕਰਨਾ ਸ਼ੁਰੂ ਕਰ ਦਿੱਤਾ ਜੋ ਰਾਜਤੰਤਰ 'ਚ ਹੁੰਦਾ। ਪਿਛਲੇ 15 ਸਾਲਾਂ ਦੇ ਵਿੱਚ, 17 ਸਾਲਾਂ ਦੇ ਵਿੱਚ ਉਹ ਉੱਥੇ ਹਨੇਰਗਰਦੀ ਵਾਪਰੀ ਕਿ ਉੱਥੋਂ ਦੀ ਆਵਾਮ ਦੇ ਜਿਹੜੇ ਨੌਜਵਾਨ ਬੱਚੇ ਸੀ, ਜਿਨ੍ਹਾਂ ਨੇ ਦੇਖਿਆ ਇਹਨਾਂ ਨੇਤਾਵਾਂ ਦੀਆਂ ਗੰਦੀਆਂ ਕਰਤੂਤਾਂ ਨੂੰ, ਆਪਦੇ ਦੇਸ਼ ਦੇ ਨੇਤਾਵਾਂ ਨੂੰ, ਆਪਣੀ ਦੇਸ਼ ਦੀ ਅਫਸਰਸ਼ਾਹੀ ਨੂੰ, ਤੇ 3 ਦਿਨ ਦੇ ਵਿੱਚ ਉਹ ਅੰਦੋਲਨ ਆ ਜਿਹੜਾ ਉਹ ਤਮਾਮ, ਜਿਵੇਂ ਪੰਜਾਬ ਦੇ ਵਿੱਚ ਆਏ ਹੋਏ ਹੜ੍ਹ, ਉੱਤਰਾਖੰਡ, ਜੰਮੂ ਕਸ਼ਮੀਰ ਚ ਆਏ ਹੋਏ ਹੜ੍ਹਾਂ ਨੇ ਸਭ ਕੁਝ ਸਾਫ਼ ਕਰ ਦਿੱਤਾ, ਸਭ ਮਲੀਆਮੇਟ ਕਰ ਦਿੱਤਾ ਤੇ ਇੱਕ ਸਮਾਨ ਕਰ ਦਿੱਤਾ ਸਾਰਾ ਕੁਝ। ਐਸੇ ਤਰ੍ਹਾਂ ਨੇਪਾਲ 'ਚ ਵੀ ਕੀਤਾ। ਪਰ ਕੀ ਬਹੁਤ ਸਾਰੇ ਸਾਡੇ ਜਿਹੜੇ ਪੱਤਰਕਾਰ ਸੀ, ਉਹਨਾਂ ਨੇ ਇਹ ਕੋਸ਼ਿਸ਼ ਵੀ ਕੀਤੀ, ਗਵਰਨਮੈਂਟ ਦੇ ਜਿਹੜੇ ਐਂਟੀ ਵੀ ਚੱਲ ਰਹੇ ਨੇ ਜਾਂ ਜਿਹੜੇ ਇਸ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਜਾਂ ਜੋ ਅਮੀਰਾਂ ਤੋਂ ਦੁਖੀ ਲੋਕ ਨੇ। ਸਾਡੇ ਦੇਸ਼ ਦੇ ਵਿੱਚ ਕੋਈ ਕਮੀ ਨਹੀਂ ਹੈ। ਇੱਥੇ ਅਮੀਰਜ਼ਾਦੇ, ਇੱਥੋਂ ਦੇ ਧਾਰਮਿਕ ਅਦਾਰੇ, ਇੰਨਾ ਕੁ ਉਹਨਾਂ 'ਚ ਤਮਾਮ ਜ਼ਿਆਦਾ ਦੌਲਤ ਪਈ ਆ ਕਿ ਸਾਡੇ ਦੇਸ਼ ਦੀ ਸਾਰੀ ਆਵਾਮ ਕਈ ਸਾਲ ਬਿਨਾਂ ਟੈਕਸ ਦਿੱਤਿਆਂ ਔਰ ਬਹੁਤ ਖੂਬਸੂਰਤ ਜ਼ਿੰਦਗੀ ਜਿਉ ਸਕਦੀ ਹੈ। ਇਹ ਸਾਡੇ ਦੇਸ਼ ਦਾ ਹਾਲ ਆ। ਪਰ ਇੱਥੋਂ ਦੀ ਜਿਹੜੀ ਜਨਰੇਸ਼ਨ ਹੈ, ਨਿਊ ਜਨਰੇਸ਼ਨ ਹੈ, ਉਹਨਾਂ ਨੂੰ ਕਿਸ ਤਰ੍ਹਾਂ ਬਰਗਲਾਇਆ ਗਿਆ ਹੈ, ਸਾਡਾ ਸੋਸ਼ਲ ਮੀਡੀਆ ਕਿਸ ਤਰ੍ਹਾਂ ਚੱਲਦਾ ਹੈ। ਸਾਡੇ ਸੋਸ਼ਲ ਮੀਡੀਆ ਤੇ ਪੰਜ ਚਾਰ ਤਰ੍ਹਾਂ ਦੀਆਂ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ, ਜਿਹੜੀਆਂ ਸਾਡੇ ਨੌਜਵਾਨਾਂ ਨੂੰ ਹਮੇਸ਼ਾ ਹੀ ਚੰਗੀਆਂ ਲੱਗਦੀਆਂ ਨੇ। ਨੰਬਰ 1, ਸਭ ਤੋਂ ਪਹਿਲਾਂ ਸਾਡੇ ਧਾਰਮਿਕ ਪ੍ਰੋਗਰਾਮ, ਜਿਹੜੀ ਸਾਡੀ ਨੌਜਵਾਨ ਪੀੜ੍ਹੀ ਬਹੁਤਾ ਨਹੀਂ ਦੇਖਦੀ, ਉਸ ਨੂੰ ਦੇਖਦੀ ਹੈ ਸਾਡੀ ਜਿਹੜੀ 50 ਸਾਲ ਤੋਂ ਉੱਪਰ ਦੀ ਪੀੜ੍ਹੀ ਆ, 40 ਸਾਲ ਤੋਂ ਉੱਪਰ ਦੀ ਪੀੜ੍ਹੀ ਆ, ਜਿਹੜੇ 24 ਘੰਟੇ ਇਹੀ ਲਾਈ ਰੱਖਦੇ ਨੇ। ਉਹ ਆਪਣੇ ਦੁੱਖਾਂ ਦਰਦਾਂ ਨੂੰ ਭੁੱਲ ਕੇ ਰੱਬ ਦੇ ਨਾਂ 'ਚ ਲੱਗੇ ਰਹਿੰਦੇ ਆ। ਉਹ ਇਹ ਨਹੀਂ ਦੇਖਦੇ ਕਿ ਉਹ ਬੁੱਢੇ ਹੱਡੋ ਜਿਹੜੇ ਤੁਸੀਂ ਇੱਥੇ ਬੈਠੇ ਅੰਦਰਾਂ 'ਚ ਖਪੀ ਜਾਂਦੇ ਹੋ, ਇਹਨਾਂ ਨਾਲ ਕੁਛ, ਇਹਨਾਂ ਹੱਡਾਂ ਨਾਲ ਹੱਲ ਹੋ ਸਕਦਾ, ਅੰਤਮ ਸਮੇਂ ਵੀ ਬਗਾਵਤਾਂ ਹੋ ਸਕਦੀਆਂ ਨੇ। ਪਰ ਉਹ ਬਾਬਿਆਂ ਦੇ ਮਗਰ ਲੱਗੇ ਹੋਏ ਨੇ। ਕੋਈ ਕਿਸੇ ਮਾਈ ਦੇ ਮਗਰ, ਕੋਈ ਕਿਸੇ ਬਾਬੇ ਦੇ ਮਗਰ, ਕੋਈ ਕਿਸੇ ਡੇਰੇ ਤੇ, ਕੋਈ ਕਿਸੇ ਸਮਾਧ ਤੇ, ਕੋਈ ਹਿੰਦੂ, ਕੋਈ ਮੁਸਲਮਾਨ, ਕੋਈ ਸਿੱਖ, ਕੋਈ ਈਸਾਈ, ਤਮਾਮ ਲੋਕ ਰੱਬ ਰੱਬ ਕਰਦੇ ਫਿਰਦੇ ਤੇ ਰੱਬ ਨਾਂ ਦੀ ਇੱਥੇ, ਰੱਬ ਦੇ ਨਾਂ ਤੇ ਵੱਡੀ ਲੁੱਟ ਹੋ ਰਹੀ ਹੈ। ਇੱਕ ਉਹ ਲੋਕ ਨੇ, ਉਹਨਾਂ ਆਪਦੀ ਬਚੀ ਖੁਚੀ ਕਮਾਈ, ਆਪਦੇ ਧੀਆਂ ਪੁੱਤਾਂ ਨੂੰ ਗਲ ਘੁੱਟ ਕੇ ਉਹ ਉਹਨਾਂ ਪਖੰਡੀਆਂ ਦੇ, ਬਾਬਿਆਂ ਦੇ ਖਜ਼ਾਨੇ ਭਰ ਰਹੇ ਨੇ। ਮੰਦਰਾਂ 'ਚ ਅਰਬਾਂ ਰੁਪਈਆ, ਖਰਬਾਂ ਰੁਪਈਆ ਚੜ੍ਹ ਰਿਹਾ ਤੇ ਪਰ ਉਹ ਮੰਦਰਾਂ ਦੇ ਪੰਡਤ ਪੁਜਾਰੀ 1 ਰੁਪਈਆ ਵੀ ਕਦੇ ਭਾਰਤ ਦੀ ਕਿਸੇ ਵੀ ਆਫਤ ਦੇ ਵਿੱਚ ਨਹੀਂ ਖਰਚਦੇ। ਕੱਲੇ ਗੁਰੂ ਘਰਾਂ ਤੋਂ ਸਿਵਾਏ, ਕੱਲੇ ਪੰਜਾਬ ਦੇ ਗੁਰਸਿੱਖ, ਹੋਰ ਕੋਈ ਨਹੀਂ ਖਰਚਦਾ। ਕੱਲਾ ਗੁਰਮਤਿ ਹੈ। ਗੁਰਦੁਆਰੇ ਆਪਣੇ ਲੰਗਰ ਖੋਲ੍ਹ ਦਿੰਦੇ ਨੇ ਜ਼ਰੂਰ, ਤਮਾਮ ਚੀਜ਼ਾਂ ਗੁਰਦੁਆਰਿਆਂ ਦੀਆਂ ਖੁੱਲ੍ਹ ਜਾਂਦੀਆਂ, ਬਾਕੀ ਨਹੀਂ। ਸਾਡੇ ਲੋਕ ਉਧਰ ਲੱਗੇ। ਦੂਜੇ, ਸਾਡੇ ਦੇਸ਼ 'ਚ ਹੱਦ ਤੋਂ ਵੱਧ ਨਸ਼ਾ ਹੈ। ਪਖੰਡਵਾਦ ਤੋਂ ਨਿਕਲੋ, ਜੇ ਕੋਈ ਬਚ ਗਿਆ ਤਾਂ ਫਿਰ ਉਹ ਨਸ਼ੇ 'ਚ ਫਸ ਜੂ। ਨਸ਼ੇ ਤੋਂ ਵਿੱਚੋਂ ਨਿਕਲਿਆ ਤਾਂ ਉਹ ਅਯਾਸ਼ੀਆਂ 'ਚ ਫਸ ਜੂ। ਸਾਡੇ ਨੌਜਵਾਨ ਤੁਰੰਤ ਉੱਡਣ ਲੱਗ ਜਾਂਦੇ ਨੇ। ਉਹਨਾਂ ਲਈ ਫਿਲਮਾਂ ਨੇ ਗੰਦੀਆਂ ਗੰਦੀਆਂ, ਉਹਨਾਂ ਲਈ ਗਾਣੇ ਨੇ, ਸਾਡੇ ਨਚਾਰ ਨੇ।
ਉਹ ਦਿਨ ਰਾਤ ਲੱਗੇ ਰਹਿੰਦੇ ਆ ਉਹ ਨਚਾਰ ਉਹਨਾਂ ਨੂੰ ਖੁਸ਼ ਕਰਨ ਦੇ। ਉਸ ਤੋਂ ਬਾਅਦ ਨਿਕਲੇ ਫਿਰ ਸਾਡੇ ਕੋਲ ਤਮਾਮ ਖੇਡਾਂ ਨੇ, ਹਰ ਤਰ੍ਹਾਂ ਦੇ ਟੂਰਨਾਮੈਂਟ ਹੈ ਇੱਥੇ। ਸਾਡੀ ਨੌਜਵਾਨ ਪੀੜ੍ਹੀ ਉਹਨਾਂ ਟੂਰਨਾਮੈਂਟਾਂ 'ਚ ਆਪਦੇ ਘੰਟਿਆਂ ਬੱਧੀ ਖਿਡਾਰੀਆਂ ਨੂੰ ਦੇਖੀ ਜਾਂਦੇ ਆ ਬੈਠੇ, ਟੂਰਨਾਮੈਂਟਾਂ ਦੀਆਂ ਤਿਆਰੀਆਂ ਚੱਲੀ ਜਾਂਦੀਆਂ ਨੇ। ਬਾਹਰਲੇ ਲੋਕ ਸਾਡੇ ਬੜਾ ਪੈਸਾ ਉਡਾਉਂਦੇ ਨੇ, ਕਬੱਡੀ ਤੇ ਬੜਾ ਪੈਸਾ ਲਾਇਆ ਬਾਦਲ ਸਰਕਾਰ ਨੇ, ਅਰਬਾਂ ਰੁਪਈਆ ਕਬੱਡੀ ਤੇ ਲਾਇਆ, ਜਿਹਦੇ ਵਿੱਚ ਸਭ ਤੋਂ ਵੱਡੀ ਗੱਲ ਮੈਂ ਕਹਾਂ, ਵਿਸ਼ੇ ਤੋਂ ਬਾਹਰ ਦੀ ਗੱਲ ਆ, ਪਰਲਜ਼ ਕੰਪਨੀ ਨੂੰ ਡੁਬੋਇਆ ਹੀ ਟੂਰਨਾਮੈਂਟਾਂ ਨੇ। ਕਰੋੜਾਂ ਲੋਕਾਂ ਦੇ, ਲੱਖਾਂ ਲੋਕਾਂ ਦਾ ਪੈਸਾ ਉਹਦੇ ਵਿੱਚ ਬਰਬਾਦ ਹੋ ਗਿਆ। ਬਾਦਲ ਸਾਹਿਬ ਦਾ ਤਖਤਾ ਪਲਟ ਗਿਆ। ਮੁੜ ਕੇ ਅਕਾਲੀ ਦਲ ਤਰਸ ਰਿਹਾ ਪੰਜਾਬ ਦੀ ਸੱਤਾ ਨੂੰ। ਫਿਰ ਭਾਰਤ 'ਚ ਕ੍ਰਾਂਤੀ ਆਵੇ ਤਾਂ ਆਵੇ ਕਿਵੇਂ? ਇੱਥੇ ਖੇਡਾਂ ਨੇ, ਇੱਥੇ ਨਸ਼ੇ ਨੇ, ਇੱਥੇ ਫਿਲਮਾਂ ਨੇ, ਇੱਥੇ ਬਾਬੇ ਨੇ, ਤੇ ਫਿਰ ਘਰਾਂ ਦੇ ਕਲੇਸ਼ ਨੇ, ਅੰਧ ਵਿਸ਼ਵਾਸੀ ਮਾਵਾਂ ਬੈਠੀਆਂ ਨੇ ਸਾਡੀਆਂ, ਸਾਡੇ ਘਰਾਂ 'ਚ। ਇਸੇ ਕਰਕੇ ਇੱਥੇ ਬਗਾਵਤਾਂ ਨਹੀਂ ਹੋ ਸਕਦੀਆਂ। ਕਿਤਾਬਾਂ ਤੋਂ ਸਾਡੀ ਪੀੜ੍ਹੀ ਦੂਰ ਆ, ਚੈਨਲਾਂ ਤੇ ਕੋਈ ਅਜਿਹੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ। ਦੇਸ਼ ਦੁਨੀਆ ਤੱਕ ਹੀ, ਸਾਡੇ ਤਾਂ ਲੋਕਾਂ ਨੂੰ ਆਪਦੇ ਘਰ ਦਾ ਨਹੀਂ ਪਤਾ, ਸਾਡੇ ਨੌਜਵਾਨਾਂ ਨੂੰ ਤਾਂ, ਵੀ ਸਾਡੇ ਘਰੇ ਪੈਸੇ ਕਿੰਨੇ ਆ ਰਹੇ, ਸਾਡਾ ਖਰਚਾ ਕਿੰਨਾ ਗਾ। ਸਾਡੇ ਨੌਜਵਾਨਾਂ ਨੂੰ ਕੁਝ ਨਹੀਂ ਪਤਾ, ਸਾਡੀਆਂ ਕੁੜੀਆਂ ਨੂੰ ਕੁਝ ਨਹੀਂ ਪਤਾ। ਨੇਪਾਲ ਦੀਆਂ ਕੁੜੀਆਂ ਸੜਕਾਂ ਤੇ ਸੀ, ਬਰਾਬਰ ਸੀ ਮੁੰਡਿਆਂ ਦੇ, ਪਰ ਪੰਜਾਬ ਦੀਆਂ ਕੁੜੀਆਂ, ਭਾਰਤ ਦੀਆਂ ਕੁੜੀਆਂ ਨੱਚਣ ਵੇਲੇ ਜ਼ਰੂਰ ਬਰਾਬਰ ਹੁੰਦੀਆਂ ਨੇ। ਸਟੇਜਾਂ ਤੇ ਬਹੁਤ ਨੱਚਦੀਆਂ ਨੇ, ਬੜੇ ਲਟਕੇ ਝਟਕੇ ਮਾਰਦੀਆਂ। ਜਿੰਨੇ ਮੁੰਡੇ ਸਾਡੇ ਰੀਲਾਂ ਬਣਾਉਂਦੇ ਨੇ, ਉਦੋਂ ਵੱਧ ਸਾਡੀਆਂ ਕੁੜੀਆਂ, ਸਾਡੀਆਂ ਤਿੰਨ ਤਿੰਨ ਜਵਾਕਾਂ ਦੀਆਂ ਮਾਵਾਂ, ਚਾਰ ਜਵਾਕਾਂ ਦੀਆਂ ਮਾਵਾਂ। ਕਈ ਤਾਂ ਕੰਜਰ ਬੁੜੇ ਨਹੀਂ ਹਟਦੇ, ਮੂੰਹ 'ਚ ਦੰਦ ਨਹੀਂ ਤੇ ਰੀਲਾਂ ਬਣਾ ਬਣਾ ਪਾਉਂਦੀਆਂ, ਨੱਚਦੀਆਂ। ਨਚਾਰ ਪੈਦਾ ਕੀਤੇ ਜਾ ਰਹੇ ਨੇ, ਕੰਜਰਪਣਾ ਫੈਲਾਇਆ ਜਾ ਰਿਹਾ। ਦਿਨ ਰਾਤ ਕੋਠੇ ਨੇ ਘਰਾਂ 'ਚ, ਘਰਾਂ 'ਚ ਕੋਠੇ ਬਣੇ ਹੋਏ ਨੇ। ਸਰਦਾਰ ਬਲਦੇਵ ਸਿੰਘ ਸੜਕਨਾਮਾ ਨੇ ਕਲਕੱਤੇ ਦੀ ਲਾਲ ਬੱਤੀ ਤੇ, ਰੈੱਡ ਏਰੀਏ ਤੇ ਲਾਲ ਬੱਤੀ ਨਾਵਲ ਲਿਖਿਆ ਸੀ, ਪਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਪੰਜਾਬ ਤਾਂ ਖੁਦ ਸਾਰਾ ਪੰਜਾਬ ਹੀ ਲਾਲ ਬੱਤੀ ਬਣ ਗਿਆ, ਪੰਜਾਬ ਖੁਦ ਸਾਰਾ ਜੀਬੀ ਰੋਡ ਬਣ ਚੁੱਕਿਆ ਦਿੱਲੀ ਦਾ। ਥਾਂ ਥਾਂ ਆਪਾਂ ਦੇਖਦੇ ਹਾਂ ਹੋਟਲਾਂ ਦੇ ਵਿੱਚ ਨਿੱਤ ਕੀ ਕੁਝ ਹੋ ਰਿਹਾ ਹੈਗਾ। ਆ ਹੁਣ ਮਾੜਾ ਜਿਹਾ ਬਠਿੰਡੇ ਦੇਖਦੇ ਸੀਗੇ, ਕਈ ਸ਼ਹਿਰਾਂ 'ਚ ਦੇਖਦੇ ਸੀ, ਜਿੱਥੇ ਜਿੱਥੇ ਆਈਲੈਟਸ ਕੇਂਦਰ ਸੀ ਉੱਥੇ ਉੱਥੇ ਨਿੱਕੇ ਨਿੱਕੇ ਕੈਫੇ, ਆਹ ਖਾਣ ਪੀਣ ਵਾਲੇ, ਤੇ ਨਾਲ ਹਨੇਰਾ ਉੱਥੇ ਕੀਤਾ ਹੋਇਆ, ਲਾਈਟਾਂ ਬੰਦ ਕੀਤੀਆਂ, ਉੱਥੇ ਨਿੱਕੇ ਨਿੱਕੇ ਮੁੰਡੇ ਕੁੜੀਆਂ ਸਾਡੇ ਆਪਸ ਵਿੱਚ ਇੱਕ ਦੂਜੇ ਨੂੰ ਚਿੰਬੜੇ ਬੈਠੇ ਨੇ। ਕੁਛ ਨਹੀਂ ਉਹਨਾਂ ਦੀ ਦੁਨੀਆ। ਮਾਂ ਪਿਓ ਨੂੰ ਲੱਗਦਾ ਸਾਡੀ ਕੁੜੀ ਜਾਂ ਸਾਡਾ ਮੁੰਡਾ ਵਿਦੇਸ਼ ਦੀ ਤਿਆਰੀ 'ਚ, ਤੇ ਕੁੜੀ ਤੇ ਮੁੰਡਾ ਤਾਂ ਪਹਿਲਾਂ ਹੀ ਇੱਥੇ, ਉਹ ਪਹਿਲਾਂ ਇੱਥੇ ਸਭ ਕੁਝ ਕਰਕੇ ਜਾਂਦੇ ਨੇ, ਹਨਾ, ਗੰਦ ਪਾ ਕੇ ਜਾਂਦੇ ਨੇ। ਤੇ ਇੱਥੇ ਅੰਦੋਲਨ ਹੋਣੇ ਬੜੇ ਮੁਸ਼ਕਲ ਨੇ, ਨਾਮੁਮਕਿਨ ਨਹੀਂ ਹੈ, ਇਹ ਗੱਲ ਜ਼ਰੂਰ ਹੈ, ਨਾਮੁਮਕਿਨ ਕੁਝ ਨਹੀਂ ਹੈ। ਨੇਪਾਲ ਦੇ ਵਿੱਚ 3 ਕਰੋੜ ਲੋਕ ਵਸਦੇ ਨੇ, ਉੱਥੇ ਕੁਝ ਹਜ਼ਾਰ ਨੌਜਵਾਨਾਂ ਨੇ ਅੰਦੋਲਨ ਛੇੜਿਆ, ਲੱਖ ਕੁ ਲੋਕ ਦੇ ਨੇੜੇ ਤੇੜੇ ਉੱਥੇ, ਮਤਲਬ 0.01 ਲੋਕਾਂ ਨੇ ਉੱਥੇ ਜਾ ਕੇ ਅੰਦੋਲਨ ਕੀਤਾ, 1% ਲੋਕਾਂ ਨੇ ਵੀ ਨਹੀਂ। ਤਾਂ ਜੇ 1% ਬਣਦੇ ਤਾਂ 3 ਲੱਖ ਲੋਕ ਉਤਰਨੇ ਚਾਹੀਦੇ ਸੀ ਸੜਕਾਂ ਤੇ, ਉੱਥੇ ਤਾਂ ਲੱਖ ਵੀ ਨਹੀਂ ਉਤਰਿਆ, ਪਰ ਅੰਦੋਲਨ ਹੋ ਗਿਆ, ਕ੍ਰਾਂਤੀ ਆ ਗਈ। ਇਸ ਕਰਕੇ ਭਾਰਤ ਦੇ ਵਿੱਚ 140 ਕਰੋੜ ਦੇ ਵਿੱਚੋਂ ਜੇ ਕਰੋੜ ਕੁ ਲੋਕ ਵੀ ਨਿਕਲੇ ਆਉਣ ਬਾਹਰ, 50 ਕੁ ਲੱਖ ਹੀ ਨਿਕਲੇ ਆਉਣ ਬਾਹਰ, ਤਾਂ ਭਾਰਤ 'ਚ ਵੀ ਕ੍ਰਾਂਤੀ ਹੋ ਸਕਦੀ ਹੈ। ਭਾਰਤ ਦੇ ਵਿੱਚ ਏਡੇ ਏਡੇ ਭੰਡਾਰ ਨਿਕਲਣਗੇ, ਸੋਚ ਵੀ ਨਹੀਂ ਸਕਦੇ। ਅੱਜ 39 ਕੁ ਕੰਪਨੀਆਂ ਦਾ ਹੀ, ਅੱਜ WhatsApp ਤੇ ਮੈਸੇਜ ਆਇਆ ਸੀ, 30-40 ਕੁ ਕੰਪਨੀਆਂ ਦਾ ਹੀ ਕਰੋੜਾਂ ਰੁਪਈਆ ਮਾਫ ਕੀਤਾ ਸਰਕਾਰ ਨੇ। ਉਹਨਾਂ ਦੇ ਜ਼ਿੰਮੇ ਕਰਜ਼ਾ ਖੜਾ ਤੇ ਇੱਧਰ ਸਾਰਾ ਲੱਖਾਂ 'ਚ ਸਾਰ ਦਿੰਦੇ ਨੇ। ਮੋਦੀ ਸਾਹਿਬ ਨੇ ਹਿਮਾਚਲ ਨੂੰ 1500 ਦੇਤਾ ਜੀ, 1500 ਕਰੋੜ, ਪੰਜਾਬ ਨੂੰ 1600 ਕਰੋੜ, ਅੱਜ ਗੁਜਰਾਤ 'ਚ 1200 ਕਰੋੜ ਦੇ ਕੇ ਸਾਰ ਗਏ ਜੀ। ਉੱਤਰਾਖੰਡ ਨੂੰ ਦੇਤਾ ਹੋਣਾ 1000-1200 ਕਰੋੜ, 1600, 1500, ਸੌਆਂ 'ਚ ਦਿੰਦੇ ਨੇ। ਉਧਰ ਲੱਖਾਂ ਕਰੋੜਾਂ ਰੁਪਈਆ ਮਾਫ, ਇੱਧਰ ਸੌਆਂ 'ਚ, ਉਧਰ ਲੱਖਾਂ 'ਚ। ਤੇ ਪਰ ਸਾਡੀ ਨੌਜਵਾਨ ਪੀੜ੍ਹੀ, ਕੁਝ ਕੁ ਨੂੰ ਤਾਂ ਕੈਨੇਡਾ ਦਿਸੀ ਜਾਂਦਾ, ਕੁਝ ਨੂੰ ਅਮਰੀਕਾ, ਕਿਸੇ ਨੂੰ ਡੌਂਕੀ ਲਾ ਕੇ ਉਧਰ ਵਗ ਜਾ, ਕੋਈ ਉਧਰ ਵਗ ਜਾ, ਕੁਝ ਕੁ ਨੂੰ ਇੱਥੋਂ ਦੇ ਜਾਤੀਵਾਦ ਨਜ਼ਰ ਆਉਂਦਾ। ਜੱਟਾਂ ਦੇ ਮੁੰਡੇ ਕੁੜੀਆਂ ਸਾਡੇ ਜਿਨ੍ਹਾਂ ਨੇ ਬਗਾਵਤ ਕਰਨੀ ਸੀ, ਜਿਹੜੇ ਭੁੱਖੇ ਮਰਦੇ ਸੀ, ਉਹ ਤਾਂ ਹੁਣ ਕੱਲੇ ਦਾਰੂ ਪੀਣ ਤੇ ਲੱਗੇ ਹੋਏ ਨੇ, ਉਹ ਤਾਂ ਕੱਲੀਆਂ ਰੀਲਾਂ ਬਣਾਉਣ ਤੇ ਲੱਗੇ ਹੋਏ, ਅਯਾਸ਼ੀਆਂ ਕਰਨ ਤੇ ਲੱਗੇ ਹੋਏ ਨੇ। ਬਗਾਵਤ ਕਿੱਥੋਂ ਹੋਊਗੀ? ਮਜ਼ਦੂਰਾਂ ਦੇ ਮੁੰਡੇ ਬਗਾਵਤ ਕਰਨਗੇ? ਉਹਨਾਂ ਨੂੰ ਸਾਡੇ ਚਿੱਟਾ ਖਾ ਗਿਆ ਉਹਨਾਂ ਨੂੰ ਸਾਰਾ, ਉਹਨਾਂ ਨੂੰ ਨਸ਼ੇ ਖਾ ਗਏ ਤੇ ਉਲਟਾ ਉਹਨਾਂ ਨੂੰ ਜਾਤੀਵਾਦ ਦਾ ਨਾਗ ਖਾ ਗਿਆ। ਜੇ ਉਹ ਕੰਮ ਕਰਨਾ ਚਾਹੁੰਦੇ ਨੇ, ਕੋਈ ਮਾੜਾ ਮੋਟਾ ਕੁਛ ਕਰਦੇ ਆ, ਤਾਂ ਵੱਡੇ ਫਿਰ ਜਾਤੀ ਨਾਗ ਆ ਜਾਂਦੇ ਆ ਮੂਹਰੇ ਉਹਨਾਂ ਦੇ, ਫਿਰ ਉਹ ਟਿਕ ਜਾਂਦੇ ਨੇ। ਜੇ ਕੋਈ ਕਾਰੋਬਾਰ ਚਲਾਉਂਦਾ ਤਾਂ ਫਿਰ ਉਹਨੂੰ ਜਾਤ ਬਮਾਨੀ ਲੋਕ ਉਹਦਾ ਕਾਰੋਬਾਰ ਦੱਬ ਦਿੰਦੇ ਨੇ। ਜੇ ਕੋਈ ਗੱਲ ਕਰਦਾ ਤਾਂ ਉਹਨੂੰ ਵੀ ਜਾਤ ਬਮਾਨੀ ਖਾ ਜਾਂਦੇ ਨੇ, ਇਹ ਜ਼ਿਆਦੇ ਬੁੜਕਦਾ ਇਹ, ਇਹਨੂੰ ਔਕਾਤ ਦਿਖਾਓ ਇਹਦੀ, ਇਹਦੀ ਜਾਤ ਦੱਸੋ ਕੀ ਹੈ, ਇਹ ਕੀ ਹੈ, ਕਿੱਥੋਂ ਨਿਕਲਿਆ। ਸਾਡੇ ਵੱਡੇ ਵੱਡੇ ਲੀਡਰ ਖੜ ਕੇ ਬੋਲਦੇ ਨੇ। ਅਕਾਲੀ ਦਲ ਦਾ ਨੇਤਾ ਇੱਕ ਭਾਈ ਹਰਪ੍ਰੀਤ ਸਿੰਘ ਜੀਆਂ ਬਾਰੇ ਬੋਲੀ ਜਾ ਰਿਹਾ ਸੀ, ਕਹਿੰਦਾ ਇਹਦਾ ਪਿਛੋਕੜ ਦੇਖੋ, ਇਹ ਕਿੱਥੋਂ ਨਿਕਲਿਆ ਹੈ, ਹਨਾ? ਇੱਥੇ ਤਾਂ ਇਹ ਕੁਛ ਹੈ। ਬਗਾਵਤਾਂ ਦੀਆਂ ਗੱਲਾਂ ਉਦੋਂ ਹੁੰਦੀਆਂ ਜਦੋਂ ਬਹੁਤ ਜ਼ਿਆਦਾ ਭੁੱਖਮਰੀ ਹੋਵੇ। ਇੱਥੇ ਸਾਡੇ ਪ੍ਰਾਈਮ ਮਿਨਿਸਟਰ ਜੀ ਕਹਿੰਦੇ ਅਸੀਂ ਆਟਾ ਕਣਕ ਦੇਤੀ, ਤੇ ਵਾਧੂ ਉਹਨਾਂ ਨੂੰ 80 ਕਰੋੜ ਲੋਕਾਂ ਨੂੰ ਉਹ ਅਨਾਜ ਦੇਈ ਜਾਂਦੇ ਆ। 80 ਕਰੋੜ ਲੋਕ ਇੱਥੇ ਨਵੇਂ ਗੁਲਾਮ ਪੈਦਾ ਹੋਈ ਜਾਂਦੇ ਨੇ, ਪੁਰਾਣੇ ਗੁਲਾਮ ਨਵੇਂ ਗੁਲਾਮ ਪੈਦਾ ਕਰ ਕਰ ਛੱਡੀ ਜਾਂਦੇ ਨੇ। ਬਸ ਇੰਨਾ ਕੁ ਅਨਾਜ ਉਹਨਾਂ ਨੂੰ ਚਾਹੀਦਾ ਕਿ ਉਹ ਨਵੇਂ ਗੁਲਾਮ ਪੈਦਾ ਕਰ ਦੇਣ। ਇੱਕ ਗੁਲਾਮ 30-35 ਸਾਲ ਦਾ ਹੁੰਦਾ ਹੁੰਦਾ ਉਹ ਉਦੋਂ ਬਾਅਦ ਨਸ਼ੇ ਦੀ ਆਗੋਸ਼ਟ 'ਚ ਵਗ ਜਾਂਦਾ, ਫਿਰ ਕੁਛ ਮੈਂਟਲੀ ਅਪਸੈਟ ਹੋ ਜਾਂਦਾ, ਜਾਨ ਰਹਿੰਦੀ ਨਹੀਂ। ਉਦੋਂ ਬਾਅਦ ਉਹ ਗੁਲਾਮ ਖਤਮ ਹੋ ਜਾਂਦਾ, ਨਵੇਂ ਗੁਲਾਮ ਪੈਦਾ ਹੋ ਜਾਂਦੇ ਆ।
ਵਾਧੂ ਗੁਲਾਮ ਨੇ ਭਾਰਤ 'ਚ। ਇਸ ਕਰਕੇ ਇੱਥੇ ਬਗਾਵਤਾਂ ਦੀਆਂ ਉਮੀਦਾਂ ਮੈਨੂੰ ਬਹੁਤ ਧੁੰਦਲੀਆਂ ਨਜ਼ਰ ਆ ਰਹੀਆਂ ਨੇ। ਨੋ ਡਾਊਟ ਇੱਥੇ ਮਾਦਾ ਬਹੁਤ ਹੈ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਇਸ ਗੱਲ ਦਾ ਡੂੰਘਾ ਅਧਿਐਨ ਕੀਤਾ ਕਿ ਭਾਰਤ ਦੇ ਵਿੱਚ ਕਮਿਊਨਿਜ਼ਮ ਲਾਗੂ ਕਿਉਂ ਨਹੀਂ ਹੋ ਰਿਹਾ, ਕੀ ਚੱਕਰ ਆ? ਸਾਡੇ ਤਾਂ ਜੇ ਕੋਈ ਇੱਕ ਜਣਾ ਬੋਲਦਾ, ਮੈਂ ਵੀ ਬੋਲ ਰਿਹਾ ਨਾ, ਮੇਰਾ ਸਾਰਾ ਪਰਿਵਾਰ ਮੇਰੇ ਮਗਰ ਪੈ ਜਾਂਦਾ ਕਿ ਤੂੰ ਪੰਗੇ ਲੈਣਾ, ਤੇਥੋਂ ਚੰਗੀ ਭਲੀ ਮਾਸਟਰੀ ਨਹੀਂ ਕੀਤੀ ਜਾਂਦੀ, ਤੂੰ ਐਂ ਦੱਸ ਕੀ ਲੈਣਾ ਲੋਕਾਂ ਦੇ ਜਵਾਕਾਂ। ਮੈਂ ਆਪਣੇ ਜਵਾਕਾਂ ਨੂੰ ਅੰਧ ਵਿਸ਼ਵਾਸ ਚੋਂ ਕੱਢਿਆ, ਪਰ ਬਾਕੀ ਸਾਰਾ ਟੱਬਰ ਉਹਨਾਂ ਮੇਰੇ ਬੱਚਿਆਂ ਨੂੰ, ਮੇਰੇ ਬੇਟੇ ਨੂੰ, ਉਹਨਾਂ ਨੂੰ ਉਹ ਮੱਥੇ ਟਿਕਾ ਕੇ ਹੀ ਖੁਸ਼ ਨੇ। ਚਲੋ ਬਾਬਿਆਂ ਦੇ ਮੂਹਰੇ ਜਾਓ, ਕਿਤੇ ਆਹ ਤਿਉਹਾਰ, ਕਿਤੇ ਉਹ ਤਿਉਹਾਰ। ਚਲੋ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਆਪਦੇ ਬੱਚਿਆਂ ਨੂੰ ਮੈਂ ਤਰਕਸ਼ੀਲ ਸਾਹਿਤ ਵੀ ਪੜ੍ਹਾਉਣਾ, ਤਰਕਸ਼ੀਲ ਗੱਲਾਂ ਵੀ ਦੱਸਣਾ, ਉਹਨਾਂ ਨੂੰ ਆਪਣੇ ਪੈਰਾਂ ਤੇ ਖੜੇ ਹੋਣ ਬਾਰੇ ਦੱਸਦਾ, ਪੁੱਤ ਕਿਸ ਤਰ੍ਹਾਂ ਅੱਗੇ ਵਧਣਾ। ਮੇਰੀਆਂ ਬੇਟੀਆਂ ਨੂੰ ਵੀ, ਬੇਟੇ ਨੂੰ ਵੀ, ਸਾਰੇ ਆਪੋ ਆਪਣੇ ਬੇਟਿਆਂ ਨੂੰ ਤਰਕਸ਼ੀਲ ਸਾਹਿਤ ਪੜ੍ਹਾਇਆ ਕਰੋ। ਤਰਕ ਸੰਗਤ, ਗੁਰਬਾਣੀ ਬੜੀ ਤਰਕ ਸੰਗਤ ਹੈ। ਗੁਰਬਾਣੀ ਦੀ ਵਿਆਖਿਆ ਬੜੇ ਇੱਥੇ ਸਾਡੇ ਬੂਬ ਨੇ ਬੈਠੇ, ਉਹਦੇ ਚੋਂ ਕਰੀ ਜਾਂਦੇ ਨੇ ਉਦਾਹਰਨਾਂ ਲੈ ਲੈ ਕੇ। ਤਾਂ ਉਹਨਾਂ ਤੋਂ ਬਚਣਾ ਵੀ ਹੈ ਅਸੀਂ। ਅਸੀਂ ਗੁਰਮਤ ਨਾਲ, ਸਹੀ ਗੁਰਮਤ ਨਾਲ ਚੱਲਣਾ। ਜੋ ਕਰੇ ਵਿਪਨ ਕੀ ਰੀਤ ਉਨਕੀ ਨਾ ਕਰਿਓ ਪ੍ਰਤੀਤ, ਗੁਰੂ ਸਾਹਿਬਾਂ ਦੀ ਗੱਲ ਹੈ, ਇਹਨੂੰ ਯਾਦ ਰੱਖਣਾ। ਸੋ ਮੇਰਾ ਜਿਹੜਾ ਅੱਜ ਦਾ ਗੱਲਬਾਤ ਕਰਨ ਦਾ ਜਿਹੜਾ ਪ੍ਰੋਗਰਾਮ ਸੀ, ਉਹ ਇਹ ਸੀ ਕਿ ਭਾਰਤ ਦੇ ਵਿੱਚ ਬਗਾਵਤ ਹੋਣੀ ਬੜੀ ਮੁਸ਼ਕਲ ਹੈ। ਇੱਥੇ ਤਾਂ ਪੰਜਾਬ ਦੇ ਵਿੱਚ ਬਗਾਵਤ ਨਹੀਂ ਉੱਠ ਰਹੀ। ਇੱਕ ਪ੍ਰਵਾਸੀ ਮਜ਼ਦੂਰ ਨੇ, ਹੱਦ ਤੋਂ ਵੱਧ ਕ੍ਰਿਮੀਨਲ ਨੇ, ਉਹਦੇ ਇੱਕ 5 ਸਾਲ ਦੇ ਬੱਚੇ ਨਾਲ ਅਜਿਹਾ ਰੇਪ ਕੀਤਾ। ਉਹਦੀਆਂ ਮੈਂ ਕੁਝ ਗੱਲਾਂ ਸੁਣ ਕੇ ਉਦੋਂ ਬਾਅਦ ਮੇਰੀਆਂ ਅੱਖਾਂ ਬੰਦ ਹੋ ਜਾਂਦੀਆਂ, ਮੈਂ ਨਾਲ ਦੀ ਨਾਲ ਅਗਲੀ ਵੀਡੀਓ ਨਹੀਂ ਸੁਣ ਸਕਦਾ ਉਹਦੀ, ਕਿ ਉਸ ਦਰਿੰਦੇ ਨੇ ਉਸ 5 ਸਾਲ ਦੇ ਬੱਚੇ ਨਾਲ ਕਿਸ ਤਰ੍ਹਾਂ ਦੀ ਹੱਦਾਂ ਪਾਰ ਕਰਕੇ ਉਸ ਬੱਚੇ ਨਾਲ ਬਲਾਤਕਾਰ ਕੀਤੇ। ਇੱਥੇ ਪਤਾ ਨਹੀਂ ਕਿੰਨੀਆਂ ਕੁ ਕੁੜੀਆਂ ਗਾਇਬ ਹੋ ਰਹੀਆਂ, ਪੰਜਾਬ ਚੋਂ ਕਿੰਨੇ ਬੱਚੇ ਗਾਇਬ ਹੋ ਰਹੇ ਨੇ। ਸਾਨੂੰ ਲੱਗਦਾ ਫਲਾਨਿਆਂ ਦੀ ਕੁੜੀ ਘਰੋਂ ਭੱਜ ਗਈ, ਪਰ ਨਹੀਂ, ਉਹਨੂੰ ਪਤਾ ਨਹੀਂ ਲੱਗਦਾ। ਉਹ ਤਾਂ ਸ਼ਾਇਦ ਸਟੇਸ਼ਨ ਤੇ ਜਾਂਦੀ ਜਾਂਦੀ ਪਤਾ ਨਹੀਂ ਕਿੱਥੇ ਗਾਇਬ ਹੋ ਜਾਂਦੀ ਹੈ, ਬੱਸ ਸਟੈਂਡ ਤੋਂ ਕੌਣ ਕਿੱਧਰ ਲੈ ਜਾਂਦਾ, ਉਹਨਾਂ ਦਾ ਪਤਾ ਹੀ ਨਹੀਂ ਲੱਗਦਾ। ਕਿੰਨੀਆਂ ਧੀਆਂ ਭਾਰਤ ਦੀਆਂ ਅਲੋਪ ਹੋ ਰਹੀਆਂ ਨੇ, ਗਾਇਬ ਹੋ ਰਹੀਆਂ ਨੇ, ਕਿੰਨੇ ਬੱਚੇ ਗਾਇਬ ਹੋ ਰਹੇ ਨੇ। ਇਹ ਸਾਡੀਆਂ ਜਿਹੜੀਆਂ ਕ੍ਰਾਈਮ ਬਿਊਰੋ ਦੀਆਂ ਰਿਪੋਰਟਾਂ ਦੱਸਦੀਆਂ, ਉਹਨਾਂ ਨੂੰ ਪੜ੍ਹ ਕੇ ਦੇਖਿਓ, ਸੁਣ ਕੇ ਦੇਖਿਓ, ਰੌਂਗਟੇ ਖੜੇ ਹੋ ਜਾਂਦੇ ਆ। ਪਰ ਅੱਜ ਵੀ ਪੰਜਾਬੀ ਮਜ਼ਦੂਰ ਕੁਝ ਕੁ ਲੋਕ ਨੇ, ਮਜ਼ਦੂਰਾਂ ਨੂੰ ਤਾਂ ਸੁਰਤ ਹੀ ਨਹੀਂ ਹੈਗੀ, ਮਜ਼ਦੂਰ ਲੀਡਰਾਂ ਨੂੰ। ਸਾਡੀਆਂ ਜਿਹੜੀਆਂ ਜਥੇਬੰਦੀਆਂ ਨੇ, ਪੱਲੇਦਾਰ ਜਥੇਬੰਦੀਆਂ, ਮੈਨੂੰ ਲੱਗਦਾ ਸੀ ਇਹ ਕੁਝ ਕਰਨਗੀਆਂ, ਇਹ ਸਭ ਤੋਂ ਵੱਧ ਨਸ਼ੇ ਦੀ ਆਗੋਸ਼ 'ਚ ਨੇ। ਜਿੱਥੇ ਜਿੱਥੇ ਮਜ਼ਦੂਰ ਇਕੱਠੇ ਹੁੰਦੇ ਨੇ, ਉੱਥੇ ਦੱਬ ਕੇ ਨਸ਼ਾ ਪ੍ਰਚਾਰਿਆ ਜਾਂਦਾ।
ਹੱਦ ਤੋਂ ਵੱਧ ਉੱਥੇ ਨਸ਼ਾ ਜਾਂਦਾ ਤੇ ਉਹ ਖਤਮ ਹੋ ਜਾਂਦੇ ਨੇ। ਤਾਂ ਬਗਾਵਤਾਂ ਆਉਣ ਕਿੱਥੋਂ? ਜਿਹੜੇ ਚੰਗੇ ਅਦਾਰੇ ਸੀ, ਬਿਜਲੀ ਬੋਰਡ ਸੀ, ਟਰਾਂਸਪੋਰਟ ਸੀ, ਇੱਧਰ ਐਜੂਕੇਸ਼ਨ ਡਿਪਾਰਟਮੈਂਟ ਸੀ, ਇਹ ਸਾਰਾ ਖਤਮ ਕਰ ਦਿੱਤਾ। ਸਾਡੀਆਂ ਯੂਨੀਵਰਸਿਟੀਆਂ ਤੇ ਸਾਡੇ ਬੱਚੇ ਬਰਬਾਦ ਹੋਏ ਪਏ ਨੇ, ਉਹ ਵੀ ਰੀਲਾਂ ਬਣਾਉਣ ਜੋਗਰੇ ਰਹਿ ਗਏ। ਉੱਥੇ ਵੀ ਪ੍ਰਵੇਸ਼ ਵਰਮਾ ਵਰਗਿਆਂ ਨੂੰ ਤਾਂ ਪਹਿਲ ਦਿੱਤੀ ਜਾਂਦੀ ਹੈ। ਜਿਹੜੇ ਯੂਨੀਵਰਸਿਟੀਆਂ 'ਚ ਸਿੰਗਰ ਨੇ ਉਹਨਾਂ ਨੂੰ ਜ਼ਰੂਰ। ਸਾਡਾ ਸਿੰਗਰ ਸਤਿੰਦਰ ਸਰਤਾਜ ਜੀ ਪ੍ਰੋਫੈਸਰ ਸਾਹਿਬ ਨੇ, ਬੜੇ ਵਧੀਆ ਨੇ, ਪਰ ਬਗਾਵਤੀ ਨਹੀਂ ਹੈ, ਯੂਨੀਵਰਸਿਟੀ ਦੇ ਪ੍ਰੋਫੈਸਰ ਨੇ। ਭੱਲਾ ਸਾਹਿਬ ਨੂੰ ਬੜਾ ਲੋਕਾਂ ਨੇ ਲਾਈਕ ਕੀਤਾ, ਪਰ ਉਹਨੇ ਤਾਂ ਇਕੱਲਾ ਹਸਾਇਆ ਹੀ ਆ ਸਾਡੇ ਨੌਜਵਾਨਾਂ ਨੂੰ, ਉੱਥੇ ਬਗਾਵਤ ਤਾਂ ਪੈਦਾ ਨਹੀਂ ਕੀਤੀ। ਸਾਨੂੰ ਤਾਂ ਉਹੇ ਜਿਹੇ ਐਕਟਰ, ਉਹੇ ਜਿਹੇ ਪ੍ਰੋਫੈਸਰ ਕਾਲਜਾਂ 'ਚ ਸਾਡੇ ਭਰੇ ਪਏ ਨੇ। ਤੇ ਅਸਲ ਸੱਚਾਈ ਨੂੰ ਦੱਸਣ ਵਾਲੇ ਇੱਥੇ ਇਕਨੋਮਿਕਸ ਦੇ ਪ੍ਰੋਫੈਸਰ, ਇੱਥੋਂ ਦੀ ਕ੍ਰਾਂਤੀਕਾਰੀ ਸੋਚ ਵਾਲੇ ਪ੍ਰੋਫੈਸਰਾਂ ਦਾ ਤਾਂ ਕਦੇ ਨਾਂ ਵੀ ਨਹੀਂ ਆਉਂਦਾ, ਉਹ ਨਾਟਕਕਾਰਾਂ ਦੇ ਨਾਂ ਹੀ ਨਹੀਂ ਆਉਂਦੇ। ਕਿਤੇ ਅਜਮੇਰ ਸਿੰਘ ਔਲਖ ਸੀ, ਕਿਤੇ ਸਾਡੇ ਪੁਰਾਣੇ ਜਿੰਨੇ ਵੀ ਨਾਟਕਕਾਰ ਸੀ, ਉਹਨਾਂ ਦੇ ਲੇਖ, ਉਹਨਾਂ ਦੇ ਨਾਵਲ ਪੜ੍ਹ ਕੇ ਸਾਡੀ ਰੂਹ ਜਿਹੜੀ ਉਹ ਕੰਬ ਜਾਂਦੀ ਸੀ, ਰੂਹ ਦੇ ਵਿੱਚ ਇੱਕ ਸ਼ਿਸ਼ਟਾਚਾਰ ਆਉਂਦਾ ਸੀ। ਸਾਡੇ ਨੌਜਵਾਨ ਪਿਛਲੇ ਬੜੇ ਸਿਆਣੇ ਹੋਏ ਕਾਲਜਾਂ ਦੇ ਵਿੱਚੋਂ ਨਿਕਲੇ ਨੇ, ਬੜੇ ਵੱਡੀਆਂ ਵੱਡੀਆਂ ਉਹਨਾਂ ਦੀਆਂ ਪ੍ਰਾਪਤੀਆਂ ਸੀਗੀਆਂ, ਪਰ ਅੱਜ ਉਹ ਚੀਜ਼ਾਂ ਨਹੀਂ ਆ ਰਹੀਆਂ। ਮੈਂ ਸਾਰੇ ਜਿੰਨਾ ਸਿੰਗਰਾਂ ਦਾ ਨਾਂ ਲੈਤਾ, ਜਿਹਦੇ 'ਚ ਸਤਿੰਦਰ ਸਰਤਾਜ ਦਾ ਵੀ ਲੈਤਾ, ਮੈਂ ਭੱਲਾ ਸਾਹਿਬ ਦਾ ਵੀ, ਅੱਜ ਕੱਲ੍ਹ ਉਹ ਦੁਨੀਆ 'ਚ ਨਹੀਂ ਰਹੇ, ਚਲੋ ਉਹ ਹਸਾਇਆ ਉਹਨਾਂ ਨੇ ਬਹੁਤ, ਬਹੁਤ ਸਾਰੇ ਸਿੰਗਰ ਸਾਡੇ ਸੇਵਾ ਕਰ ਰਹੇ ਨੇ ਪੰਜਾਬੀ ਮਾਂ ਬੋਲੀ ਦੀ, ਪਰ ਉਸ ਤਰ੍ਹਾਂ ਦੀ ਗੱਲ ਨਹੀਂ ਹੈ। ਗੁੰਮਰਾਹ ਸਾਡੇ ਨੌਜਵਾਨ ਵੱਧ ਹੋ ਰਹੇ ਨੇ, ਇਨਕਲਾਬੀ ਸਿੰਗਰ ਨਹੀਂ ਹੈ ਇੱਥੇ। ਸੋ ਦੋਸਤੋ, ਇੱਥੇ ਬੜਾ ਮੁਸ਼ਕਲ ਹੈ, ਉਮੀਦ ਬੜੀ ਧੁੰਦਲੀ ਹੈ, ਪਰ ਜੇਕਰ ਅਸੀਂ ਆਪਣੇ ਨੌਜਵਾਨਾਂ ਨੂੰ ਇੱਧਰ ਨੂੰ ਧਿਆਨ ਦਵਾਈਏ ਤਾਂ ਇੱਥੇ ਵੀ ਬਹੁਤ ਕੁਝ ਹੋ ਸਕਦਾ, ਇੱਥੇ ਵੀ ਬਹੁਤ ਕੁਝ ਹੋ ਸਕਦਾ, ਇੱਥੇ ਵੀ ਲੋਕ ਆ ਜਿਹੜੇ ਆਪਦੇ ਹੱਕਾਂ ਲਈ ਜਾਗਰੂਕ ਹੋ ਸਕਦੇ ਨੇ। ਪਰ ਸਾਡੇ ਦੇਸ਼ ਦੇ ਪੋਲੀਟੀਸ਼ੀਅਨ ਇੰਨੇ ਮਾੜੇ ਨਹੀਂ ਹੈ, ਉਹਦੀ ਵੰਡ ਦਿੰਦੇ ਆ ਫਟਾਫਟ। ਇਹਨਾਂ ਨੂੰ ਬੜੀਆਂ ਚਲਾਕੀਆਂ ਆਉਂਦੀਆਂ, ਇਹਨਾਂ ਦੇ ਬੱਚੇ ਬਹੁਤ ਨਜ਼ਾਰੇ ਲੈਂਦੇ ਆ। ਇਹਨਾਂ ਬਾਰੇ ਕਿਤੇ ਧਿਆਨ ਨਾਲ ਫਿਰ ਗੱਲ ਕਰਾਂਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਜੇਕਰ ਚੰਗਾ ਲੱਗਿਆ ਤਾਂ ਇਸ ਤੇ ਚਰਚਾ ਜ਼ਰੂਰ ਕਰੋ, ਕਮੈਂਟ ਕਰਿਓ ਆਪਣੇ ਬੱਚਿਆਂ ਨੂੰ ਵੀ, ਤਾਂ ਜੋ ਉਹਨਾਂ ਦੇ ਅੰਦਰ ਕੁਝ ਪਤਾ ਲੱਗੇ, ਉਹਨਾਂ ਦੇ ਅੰਦਰ ਵੀ ਲੱਗੇ ਕਿ ਦੇਸ਼ ਦੁਨੀਆ 'ਚ ਕੀ ਵਾਪਰ ਰਿਹਾ, ਸਾਡੇ ਨਾਲ ਕੀ ਵਾਪਰ ਰਿਹਾ, ਅਸੀਂ ਗਰੀਬੀ 'ਚ ਕਿਉਂ ਪਿਸ ਰਹੇ ਹਾਂ, ਸਾਨੂੰ ਚੰਗੀ ਐਜੂਕੇਸ਼ਨ ਕਿਉਂ ਨਹੀਂ ਮਿਲ ਰਹੀ, ਸਾਨੂੰ ਹੈਲਥ ਸੇਵਾਵਾਂ ਕਿਉਂ ਨਹੀਂ ਮਿਲ ਰਹੀਆਂ। ਸੋ ਇਹ ਸੋਚਣੀਆਂ ਬਣਦੀਆਂ। ਉਮੀਦ ਹੈ ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਲਾਈਕ ਕਰੋਗੇ, ਕਮੈਂਟ ਜ਼ਰੂਰ ਕਰੋਗੇ। ਧੰਨਵਾਦ।